ਸਾਡੇ ਜੀਵਨ ਵਿੱਚ ਸਭ ਤੋਂ ਵੱਡੀ ਭੁੱਲ ਇਹੀ ਹੁੰਦੀ ਹੈ ਜਦੋਂ ਆਪਾਂ ਕਿਸੇ ਗੁਰੂ ਮਹਾਂਪੁਰਖ ਨੂੰ ਆਪਣੇ ਵਰਗਾ ਸਮਝ ਲੈਂਦੇ ਹਾਂ ਵੀ ਇਹ ਤਾਂ ਸਾਡੇ ਵਰਗਾ ਹੀ ਹੈ। ਨਹੀਂ ਨਹੀਂ, ਉਹੀ ਸਾਡੇ ਮਾੜੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਸਾਡੇ ਵਿੱਚ ਔਰ ਰੱਬ ਦੇ ਪਿਆਰਿਆਂ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ, ਬਹੁਤ ਜ਼ਿਆਦਾ ਫਰਕ ਹੁੰਦਾ, ਬਹੁਤ ਹੀ ਜ਼ਿਆਦਾ। ਭਗਤਾਂ ਕੀ ਚਾਲ ਨਿਰਾਲੀ, ਵਿਖਮ ਮਾਰਗ ਚੱਲਣਾ। ਉਹਨਾਂ ਦੀਆਂ ਤੇ ਜਨਮਾਂ ਜਨਮੰਤਰਾਂ ਦੀਆਂ ਕਮਾਈਆਂ ਹੁੰਦੀਆਂ ਨੇ, ਪਰ ਸਾਡੀਆਂ ਕਿਹੜੀਆਂ ਕਮਾਈਆਂ ਨੇ? ਅਸੀਂ ਤਾਂ ਫਿਰ ਨਿੰਦਿਆ ਕਰਨ ਵਾਲਿਆਂ ਦੇ ਵਿੱਚੋਂ ਹੀ ਆ ਜਾਂਦੇ। ਕਿਰਤ ਨਿੰਦਕ ਕਾ ਧੁਰ ਹੀ ਪਾਇਆ, ਫਿਰ ਨਿੰਦਿਆ ਕਰਨ ਵਾਲਿਆਂ ਦੇ ਵਿੱਚ ਹੀ ਆ ਜਾਣੇ ਅਸੀਂ ਵੀ। ਕਿਉਂ? ਕਿਉਂਕਿ ਸਾਧੂਆਂ ਨੂੰ ਆਪਣੇ ਵਰਗਾ ਸਮਝ ਲਿਆ। ਉਹ ਤੇ ਰੱਬ ਨਾਲ ਇੱਕਮਿੱਕ ਹੋਏ ਹੁੰਦੇ ਆ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਹੀ ਕੋਈ ਵੀ ਫਰਕ ਨਹੀਂ ਹੁੰਦਾ। ਉਹ ਰੱਬ ਦੇ ਪਿਆਰੇ, ਰੱਬ ਦੇ ਬੰਦੇ, ਗੁਰੂ ਲੋਕ ਮਹਾਤਮਾ ਪੁਰਸ਼ ਰੱਬ ਵਰਗੇ ਹੀ ਹੁੰਦੇ ਹਨ। ਸਾਡੇ ਕੋਲ ਗਿਆਨ ਦਾ ਚਾਨਣ ਨਹੀਂ, ਅਸੀਂ ਗਿਆਨ ਲੈਣਾ ਹੀ ਨਹੀਂ ਚਾਹੁੰਦੇ। ਸਾਡੇ ਕੋਲ ਜੇ ਗਿਆਨ ਦਾ ਚਾਨਣ ਹੋਵੇ, ਅਸੀਂ ਕਿਉਂ ਮਹਾਤਮਾ ਨੂੰ ਪੁੱਠਾ ਬੋਲੀਏ? ਅਸੀਂ ਮਹਾਤਮਾ ਨੂੰ ਆਪਣੇ ਵਰਗਾ ਕਿਉਂ ਸਮਝੀਏ? ਜਿਸ ਤਰ੍ਹਾਂ ਇੱਕ ਸੂਰਮਾ ਸਿੰਘ ਸੀ, ਸੂਰਮਾ ਉਸ ਨੂੰ ਆਖਿਆ ਜਾਂਦਾ ਜਿਹੜਾ ਅੰਨਾ ਹੋਵੇ, ਜਿਹਨੂੰ ਅੱਖਾਂ ਤੋਂ ਦਿਸਦਾ ਨਾ ਹੋਵੇ। ਉਹਨੂੰ ਲਾਲਟੈਨ ਫੜਾਤੀ, ਆ ਲੈ, ਕਹਿੰਦੇ ਤੂੰ ਲਾਲਟੈਨ ਲੈ ਜਾ ਫੜ ਕੇ। ਉਹ ਕਹਿੰਦਾ ਇਹਦਾ ਫਾਇਦਾ ਕੀ, ਮੈਨੂੰ ਤਾਂ ਦਿਸਦਾ ਨਹੀਂ। ਉਹ ਕਹਿੰਦੇ ਜੇ ਤੈਨੂੰ ਨਹੀਂ ਦਿਸਦਾ ਹੋਊਗਾ ਤਾਂ ਸਾਹਮਣੇ ਵਾਲੇ ਨੂੰ ਤਾਂ ਦਿਸਦਾ ਹੀ ਹੋਊਗਾ, ਤੂੰ ਲੈ ਜਾ, ਸਾਹਮਣ ਵਾਲੇ ਨੂੰ ਤਾਂ ਦਿਸਦਾ ਹੀ ਹੋਊਗਾ। ਉਹ ਜਿਹੜਾ ਸਾਹਮਣੇ ਉਹ ਆ ਰਿਹਾ ਸੀ ਉਹ ਵੀ ਸੂਰਮਾ ਸੀ, ਉਹ ਵੀ ਅੰਨਾ ਸੀ ਵਿਚਾਰਾ। ਉਹ ਇੱਕ ਦੂਜੇ ਦੇ ਵਿੱਚ ਵੱਜੇ। ਉਹ ਕਹਿੰਦੇ ਦਿਖਦਾ ਨਹੀਂ ਤੂੰ ਅੰਨਾ? ਉਹ ਕਹਿੰਦੇ ਤੈਨੂੰ ਨਹੀਂ ਦਿਖਦਾ, ਤੂੰ ਅੰਨਾ, ਤੈਨੂੰ ਪਤਾ ਨਹੀਂ, ਤੂੰ ਮੇਰੇ ਵਿੱਚ ਵੱਜਿਆ। ਉਹ ਹੈ ਵਿਚਾਰੇ ਦੋਵੇਂ ਅੰਨੇ ਤੇ।
ਅਸੀਂ ਸਾਧ ਸੰਗਤ ਅੰਦਰੋਂ ਅੰਨ੍ਹੇ ਆ, ਅਸੀਂ ਸਾਧ ਸੰਗਤ ਅੰਦਰੋਂ ਅੰਨ੍ਹੇ ਆ। ਸਾਡੇ ਕੋਲ ਗਿਆਨ ਤਾਂ ਹੈ, ਗ੍ਰੰਥ ਤੇ ਹਨ। ਜਿੱਦਾਂ ਉਹਨਾਂ ਕੋਲ ਲਾਲਟੈਨਾਂ ਸੀ ਨਾ ਚਾਨਣ ਕਰਨ ਵਾਸਤੇ, ਇਸੇ ਤਰ੍ਹਾਂ ਸਾਡੇ ਕੋਲੇ ਗ੍ਰੰਥ ਤੇ ਹਨ, ਵੇਦ ਤੇ ਹਨ, ਪਰ ਅਸੀਂ ਪੜ੍ਹਨਾ ਨਹੀਂ ਚਾਹੁੰਦੇ, ਅਸੀਂ ਗਿਆਨ ਲੈਣਾ ਹੀ ਨਹੀਂ ਚਾਹੁੰਦੇ। ਅਸੀਂ ਆਪਣੇ ਮਨ ਦੀਆਂ ਆਈਆਂ ਕਰਦੇ ਹਾਂ। ਅਸੀਂ ਮਨੋਂ ਜਿਹੜੀ ਸਾਡੀ ਬਿਰਤੀ ਆ, ਮਨੋਵਿਰਤੀ ਨਾ, ਅਸੀਂ ਉਹ ਪੁਗਾਉਣੇ ਆ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾਂ ਕੋਈ ਵੀ ਗਿਆਨ ਨਹੀਂ ਹੁੰਦਾ। ਗੁਰੂ ਧਾਰਨਾ ਬਹੁਤ ਹੀ ਜ਼ਰੂਰੀ ਹੈ। ਬਾਬਾ ਨੰਦ ਸਿੰਘ ਮਹਾਰਾਜ ਦੇ ਗੁਰੂ ਬਾਬਾ ਮਹਾ ਹਰਨਾਮ ਸਿੰਘ ਜੀ ਭੁੱਚੋ ਵਾਲੇ, ਉਹ ਬਚਨ ਕਰਿਆ ਕਰਦੇ ਸੀ। ਸੰਗਤਾਂ ਨੇ ਪੁੱਛਣਾ, ਮਹਾਪੁਰਸ਼ੋ ਦੱਸੋ, ਤੁਸੀਂ ਤੇ ਅੰਤਰਯਾਮੀ ਹੋ, ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਆਵੇਗਾ? ਮਹਾਪੁਰਸ਼ਾਂ ਨੇ ਕਹਿਣਾ, ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਗੁਰੂ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਬਚਨ ਨੇ ਇਹ। ਪਹਿਲਾਂ ਵੀ ਅਸੀਂ ਬੜੀ ਵਾਰ ਇਹ ਬਚਨ ਸੁਣਾਏ ਨੇ। ਮਹਾਪੁਰਸ਼ਾਂ ਨੇ ਕਹਿਣਾ, ਭਾਈ ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਬਹੁਤ ਹੋਣਗੀਆਂ, ਪਰ ਵਿੱਚੋਂ ਝਾੜ ਨਹੀਂ ਨਿਕਲਿਆ ਕਰਨਾ। ਉਹ ਸਮਾਂ ਅੱਜ ਚੱਲ ਰਿਹਾ ਆ। ਫਸਲਾਂ ਬਹੁਤ ਨੇ ਪਰ ਵਿੱਚੋਂ ਝਾੜ ਨਹੀਂ ਨਿਕਲ ਰਿਹਾ। ਕਿਉਂ? ਅਸੀਂ ਦਸਵੰਧ ਦੇ ਕੇ ਨਹੀਂ ਰਾਜੀ। ਅਸੀਂ ਨਿੰਦਦੇ ਹਾਂ ਸਮਕਾਂ ਦੀ ਵੀ ਕਾਰ ਸੇਵਾ ਵਾਲੇ ਬਾਬੇ ਆ ਗਏ ਦਸਵੰਧ ਲੈਣ ਵਾਸਤੇ। ਇਹ ਵੱਡੇ ਮਹਾਰਾਜ ਦੇ ਬਚਨ ਨੇਗੇ ਰਾੜੇ ਵਾਲਿਆਂ ਦੇ, ਬਾਬਾ ਈਸਰ ਸਿੰਘ ਜੀ ਦੇ। ਕਹਿੰਦੇ ਭਾਈ ਜੇ ਤੁਸੀਂ ਕੋਈ ਚੀਜ਼ ਵਧਾਉਣਾ ਚਾਹੁੰਦੇ ਹੋ ਨਾ, ਤਾਂ ਉਹਦਾ ਦਸਵੰਧ ਦੇਣ ਲੱਗ ਜਾਓ। ਮਾਇਆ ਨੂੰ ਵਧਾਉਣਾ ਚਾਹੁੰਦੇ ਹੋ, ਮਾਇਆ ਦਾ ਦਸਵੰਧ ਦੇਣ ਲੱਗ ਜਾਓ। ਜੇ ਤੁਸੀਂ ਅੰਨ ਹੋਰ ਵਧਾਉਣਾ ਚਾਹੁੰਦੇ ਹੋ ਤਾਂ ਅਨਾਜ ਆ ਜਿਹੜਾ, ਇਹਦਾ ਦਸਵੰਧ ਦੇਣ ਲੱਗ ਜਾਓ। ਦਸਵੰਧ ਬੜਾ ਜ਼ਰੂਰੀ ਹੈ। ਗਿਆਨ ਦਾ ਵੀ ਸਾਧ ਸੰਗਤ ਦਸਵੰਧ ਹੁੰਦਾ ਹੈ। ਇਹ ਨਹੀਂ ਵੀ ਜੋ ਗੱਲ ਪਤਾ ਹੈ ਮੈਨੂੰ ਪਤਾ, ਤੈਨੂੰ ਤਾਂ ਪਤਾ ਹੀ ਕੱਖ ਨਹੀਂ, ਉੱਥੇ ਗਿਆਨ ਦਾ ਹੰਕਾਰ ਹੁੰਦਾ ਹੈ। ਪਰ ਦਸਵੰਧ ਉਹ ਹੁੰਦਾ ਗਿਆਨ ਦਾ ਵੀ ਗੁਰਸਿੱਖਾ ਆ ਮੈਂ ਤੈਨੂੰ ਸਮਝਾਵਾਂ, ਇਹ ਤੇ ਸਾਗਰ ਹੈ, ਇਹਦਾ ਕੋਈ ਅੰਤ ਨਹੀਂ ਪਾ ਸਕਦਾ। ਸਿੱਖ ਤਾਂ ਹੀ ਨਾਮ ਰੱਖਿਆ ਸਿੱਖ, ਸਿੱਖ ਸਿੱਖਣ ਵਾਲਾ, ਸਿੱਖ ਸਾਰੀ ਜ਼ਿੰਦਗੀ ਸਿੱਖਦਾ ਹੀ ਰਹਿੰਦਾ।
ਬਾਬਾ ਮਹਾ ਹਰਨਾਮ ਸਿੰਘ ਜੀ ਭੁੱਚੋ ਵਾਲੇ, ਉਹਨਾਂ ਨੇ ਬਚਨ ਕਰਨਾ, ਫਸਲਾਂ ਬਹੁਤ ਹੋਣਗੀਆਂ, ਵਿੱਚੋਂ ਝਾੜ ਨਹੀਂ ਨਿਕਲਿਆ ਕਰਨਾ। ਫੇਰ ਮਹਾਂਪੁਰਸ਼ਾਂ ਨੇ ਕਹਿਣਾ, ਭਾਈ ਕੋਠੀਆਂ ਵੱਡੀਆਂ ਵੱਡੀਆਂ ਹੋਣਗੀਆਂ, ਵਸਦਾ ਵਿੱਚ ਕੋਈ ਵੀ ਨਹੀਂ ਹੋਊਗਾ, ਲੋਕ ਕੋਠੀਆਂ ਪਾ ਕੇ ਬਾਹਰ ਨੂੰ ਜਾ ਰਹੇ ਨੇ। ਫੇਰ ਮਹਾਂਪੁਰਸ਼ਾਂ ਨੇ ਆਖਣਾ, ਕਹਿੰਦੇ ਭਾਈ ਭਾਵੇਂ ਉਹ ਕਿਸੇ ਵੀ ਧਰਮ ਦਾ ਮਨੁੱਖ ਹੈ, ਜੈਨੀ ਹੈ, ਬੋਧੀ ਹੈ, ਹਿੰਦੂ ਹੈ, ਸਿੱਖ ਆ, ਈਸਾਈ ਹੈ, ਉਹ ਆਪਣਾ ਧਾਰਮਿਕ ਗ੍ਰੰਥ ਪੜ੍ਹ ਕੇ ਕਦੇ ਵੀ ਖੁਸ਼ ਨਹੀਂ ਹੋਵੇਗਾ। ਉਹ ਸਮਾਂ ਚੱਲ ਰਿਹਾ, ਮਨੋਵਿਰਤੀਆਂ ਚਲਾ ਰਹੇ ਨੇ। ਇੱਕ ਸਮਾਂ ਕਹਿੰਦੇ ਇਹੋ ਜਿਹਾ ਵੀ ਆ ਜਾਵੇਗਾ, ਤੁਹਾਡੇ ਸਕੇ ਤੁਹਾਨੂੰ ਬਾਹਾਂ ਤੋਂ ਫੜਾਇਆ ਕਰਨਗੇ ਸਿਪਾਹੀਆਂ ਨੂੰ, ਉਹ ਲੈ ਜਾਓ ਸਿਪਾਹੀ ਉਹ ਇਹਨੂੰ, ਇਹ ਰੱਬ ਦਾ ਨਾਮ ਜਪਣੋਂ ਨਹੀਂ ਹਟਦਾ, ਇਹ ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਕਹਿਣੋਂ ਨਹੀਂ ਹਟਦਾ, ਜਾਓ ਲੈ ਜਾਓ ਇਹਨੂੰ ਜੇਲ੍ਹ 'ਚ ਸੁੱਟੋ ਲੈ ਜਾ ਕੇ। ਉਹ ਸਮਾਂ ਵੀ ਆਊਗਾ। ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ, ਉਹਨਾਂ ਮਹਾਂਪੁਰਸ਼ਾਂ ਦੇ ਵੀ ਬਚਨ ਨੇ। ਸੰਗਤਾਂ ਨੇ ਪੁੱਛਣਾ, ਮਹਾਂਪੁਰਸ਼ੋ ਆਉਣ ਵਾਲਾ ਸਮਾਂ ਕਿਹੋ ਜਿਹਾ ਆਵੇਗਾ? ਬਾਬਾ ਮਹਾ ਹਰਨਾਮ ਸਿੰਘ ਜੀ ਦੇ ਬਚਨ ਪਹਿਲਾਂ ਸੁਣਾਏ ਹਨ, ਇਹ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲਿਆਂ ਦੇ ਬਚਨ ਨੇ। ਹਰਖੋਵਾਲੀਏ ਮਹਾਰਾਜ ਜੀ ਉਹਨਾਂ ਨੇ ਆਖਣਾ, ਕਹਿੰਦੇ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਗਾਵਾਂ ਦੀ ਕੋਈ ਕਦਰ ਨਹੀਂ ਰਹੂਗੀ, ਗਾਵਾਂ ਬਿਸ਼ਟਾ ਖਾਇਆ ਕਰਨਗੀਆਂ, ਅੱਜ ਵਿਚਾਰੀਆਂ ਗਊਆਂ ਰੂੜੀਆਂ ਤੇ ਤੁਰੀਆਂ ਫਿਰਦੀਆਂ ਨੇ। ਫੇਰ ਮਹਾਂਪੁਰਸ਼ਾਂ ਨੇ ਆਖਣਾ, ਕਹਿੰਦੇ ਭਾਈ ਆਉਣ ਵਾਲੇ ਸਮੇਂ ਵਿੱਚ ਉਹ ਸਮਾਂ ਚੱਲ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਲੜਕੀਆਂ ਵਰ ਆਪ ਮੰਗਿਆ ਕਰਨਗੀਆਂ ਕਿ ਸਾਡੀ ਫਲਾਣੀ ਜਗ੍ਹਾ ਦੇ ਉੱਤੇ ਸ਼ਾਦੀ ਕਰ ਦਿਓ, ਉਹ ਵੀ ਸਮਾਂ ਚੱਲ ਰਹੇ ਆ। ਫੇਰ ਮਹਾਂਪੁਰਸ਼ਾਂ ਨੇ ਕਹਿਣਾ, ਲੋਕ ਨੇ ਜਿਹੜੇ ਉਹ ਬਾਬਰੇ ਹੋਏ ਫਿਰਨਗੇ, ਸਾਧੂ ਮਹਾਤਮਾ ਦੀ ਪਹਿਚਾਣ ਨਹੀਂ ਕਰਨਗੇ, ਔਰ ਸਾਧੂ ਮਹਾਤਮਾ ਦੀ ਪਹਿਚਾਣ ਨਹੀਂ ਕਰਨਗੇ ਲੋਕ। ਕਿਉਂ? ਕਿਉਂਕਿ ਉਹਨਾਂ ਦੀ ਮੱਤ ਓਨੀ ਕੀ ਹੋਵੇਗੀ। ਇਸ ਕਰਕੇ ਮੱਤ ਕਿੱਥੋਂ ਆਵੇਗੀ? ਗੁਰੂ ਤੋਂ ਉਪਦੇਸ਼ ਲੈ ਕੇ, ਸਾਧੂਆਂ ਦੀ ਸੰਗਤ ਕਰਕੇ। ਸਾਧੂਆਂ ਦੀ ਤਾਂ ਸੰਗਤ ਕਰਕੇ ਰਾਜੀ ਨਹੀਂ। ਬਿਨਾਂ ਕਰਮਾਂ ਕਿਛ ਪਾਈਐ ਨਾਹੀ, ਬਿਨਾਂ ਕਰਮਾਂ ਤੋਂ ਨਹੀਂ, ਬਿਨਾਂ ਕਰਮਾਂ ਤੋਂ ਤੇ ਸਾਧੂਆਂ ਦੇ ਦਰਸ਼ਨ ਨਹੀਂ ਹੁੰਦੇ। ਗੁਰੂ ਲੋਕ ਮਹਾਂਪੁਰਸ਼ਾਂ ਦੇ ਦਰਸ਼ਨ ਤਿੰਨ ਬੰਦਿਆਂ ਨੂੰ ਹੁੰਦੇ ਹੁੰਦੇ ਆ, ਤਿੰਨ ਬੰਦਿਆਂ ਨੂੰ। ਇੱਕ ਤੇ ਉਹ ਜਿਨ੍ਹਾਂ ਦਾ ਪਹਿਲਾ ਜਨਮ ਹੋਵੇ, ਇੱਕ ਉਹ ਜਿਨ੍ਹਾਂ ਦਾ ਆਖਰੀ ਜਨਮ ਹੋਵੇ, ਇੱਕ ਉਹ ਜਿਨ੍ਹਾਂ ਦਾ ਪਿਛਲੇ ਜਨਮ ਦਾ ਸਹਿਯੋਗ ਹੋਵੇ। ਸਾਧ ਸੰਗਤ, ਉਹਨਾਂ ਨੂੰ ਵੀ ਗੁਰੂ ਮਹਾਂਪੁਰਖਾਂ ਮਹਾਤਮਾ ਦੇ ਦਰਸ਼ਨ ਹੁੰਦੇ ਆ। ਕਈ ਵਾਰ ਅਸੀਂ ਵੇਖਦੇ ਹਾਂ ਮਹਾਂਪੁਰਸ਼ ਜਨਮ ਮਰਨ ਤੋਂ ਰਹਿਤ ਹੁੰਦੇ ਆ। ਜਨਮ ਮਰਨ ਦਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਪਤਾ ਨਹੀਂ ਆਪਣੇ ਕਿਹੜੇ ਬਚਨਾਂ ਦੇ ਵਿੱਚ ਸਾਨੂੰ ਕੀ ਸਮਝਾ ਦਿੰਦੇ ਨੇ, ਕਿਹੜੀ ਸਾਡੀ ਮਨੋਬਿਰਤੀ ਜਾਂ ਮਾੜਾ ਕਸ਼ਟ ਆ ਜਿਹੜਾ ਉਹ ਕੱਟ ਦਿੰਦੇ ਨੇ, ਪਰ ਸਾਡੀ ਮੱਤ ਥੋੜ੍ਹੀ ਹੁੰਦੀ ਹੈ, ਸਾਨੂੰ ਫੇਰ ਵੀ ਸਮਝ ਨਹੀਂ ਆਉਂਦੀ। ਕਿਸੇ ਨੇ ਲਿਖਿਆ, ਫੱਕਰ ਫਕੀਰ ਨੂੰ ਫਿਕਰ ਕਾਹਦਾ, ਫੱਕਾ ਮਾਰ ਕੇ ਫਿਕਰਾਂ ਨੂੰ ਫੱਕ ਜਾਂਦੇ। ਵਾਰੇ ਵਾਰੇ ਜਾਈਏ ਉਹਨਾਂ ਫੱਕਰਾਂ ਤੋਂ ਜਿਹੜੇ ਕਹਿ ਕੇ ਕੱਖ ਤੇ ਦੇ ਕੇ ਲੱਖ ਜਾਂਦੇ। ਸਾਨੂੰ ਸਮਝ ਨਹੀਂ ਆਉਂਦੀ। ਸਾਧੂ ਮਹਾਂਪੁਰਸ਼ਾਂ, ਗੁਰੂ ਲੋਕ ਮਹਾਂਪੁਰਖਾਂ ਦੀ ਬੋਲੀ ਦੀ ਹਰ ਇੱਕ ਨੂੰ ਛੇਤੀ ਸਮਝ ਨਹੀਂ ਆਉਂਦੀ। ਉਹਨਾਂ ਦੀ ਬੋਲੀ ਵਿੱਚ ਰਾਜ ਹੁੰਦਾ, ਉਹਨਾਂ ਦੀ ਬੋਲੀ ਵਿੱਚ ਰਮਜ ਹੁੰਦੀ ਹੈ। 20-20 ਸਾਲ ਰਹੀਏ ਸਾਧੂਆਂ ਦੀ ਟੋਲੀ, ਫੇਰ ਕਿਤੇ ਜਾ ਕੇ ਆਉਂਦੀ ਹੈ ਸਾਧੂਆਂ ਦੀ ਬੋਲੀ। ਆਪਾਂ ਗੱਲ ਕਰਦੇ ਸੀ, ਮਰਦੇ ਤਾਂ ਦੁਨੀਆ ਦੇ ਲੋਕ ਨੇ, ਸਾਧੂ ਨਹੀਂ ਮਰਦੇ ਹੁੰਦੇ। ਜਨਮ ਮਰਨ ਦਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਕਈ ਵਾਰੀ ਵੇਖਦੇ ਆ ਨਾ ਆਪਾਂ ਇਦਾਂ ਬੈਠੇ ਹੁੰਨੇ ਆ ਪਾਠ ਕਰਕੇ ਆਪਣੇ ਘਰ ਵਿੱਚ, ਆਪਾਂ ਕਹਿ ਦਿੰਨੇ ਆ ਵੀ ਆਹਾ ਹਾ ਹਾ ਖੁਸ਼ਬੂ ਬਹੁਤ ਸੋਹਣੀ ਆਈ ਆ ਸੈਂਟ ਦੀ, ਬੜੀ ਸੋਹਣੀ ਖੁਸ਼ਬੂ ਆਈ ਆ, ਪਤਾ ਨਹੀਂ ਕਿੱਥੋਂ ਆ ਰਹੀ ਆ। ਉਹ ਸਾਧ ਸੰਗਤ ਚੰਗੀਆਂ ਜਿਹੜੀਆਂ ਰੂਹਾਂ ਨੇ, ਗੁਰੂ ਮਹਾਂਪੁਰਖਾਂ ਦਾ ਜਿੱਥੇ ਪਿਆਰ ਹੁੰਦਾ ਹੈ, ਉਹ ਅਲੋਪ ਹੋ ਕੇ ਆ ਜਾਂਦੇ ਆ, ਪਰ ਸਾਨੂੰ ਪਤਾ ਨਹੀਂ ਲੱਗਦਾ, ਸਾਨੂੰ ਉਹਨਾਂ ਦੀਆਂ ਗੁੰਝੀਆਂ ਰਮਜ਼ਾਂ ਦਾ ਭੇਤ ਹੀ ਨਹੀਂ ਆਉਂਦਾ। ਕਈ ਵਾਰੀ ਹੁੰਦਾ ਵੀ ਵਾਸਨਾ ਬੜੀ ਸੋਹਣੀ ਆ ਰਹੀ ਹੈ, ਪਰ ਆ ਪਤਾ ਨਹੀਂ ਕਿੱਥੋਂ ਰਹੀ ਹੈ। ਉਹ ਚੰਗੇ ਜਿਹੜੇ ਦੇਵ ਲੋਕ ਨੇ ਉਹ ਸਾਡੇ ਘਰਾਂ ਦੇ ਵਿੱਚ ਆਪਣੇ ਚਰਨ ਪਾ ਜਾਂਦੇ ਨੇ, ਸਾਨੂੰ ਮੂਰਖਾਂ ਨੂੰ ਫੇਰ ਨਹੀਂ ਪਤਾ ਲੱਗਦਾ।
ਸਾਨੂੰ ਫੇਰ ਨਹੀਂ ਪਤਾ ਲੱਗਦਾ। ਕਿਉਂ? ਸਾਡੇ ਓਨੇ ਉੱਚੇ ਕਰਮ ਉੱਠੇ ਨਹੀਂ ਹੋਏ, ਉੱਠਣਗੇ ਜ਼ਰੂਰ। ਇੰਨੇ ਕੀ ਚੰਗੇ ਕਰਮ ਸਮਝ ਲਓ ਵੀ ਘਰੇ ਦੇਵਤੇ ਆ ਕੇ ਚਰਨ ਤਾਂ ਪਾ ਜਾਂਦੇ ਨੇ। ਕਰਮ ਜ਼ਰੂਰ ਉੱਚੇ ਉੱਠਣਗੇ ਸਾਧ ਸੰਗਤ, ਜਦੋਂ ਚੰਗੀ ਨਜ਼ਰ ਹੋ ਗਈ Guru Nanak ਦੀ। ਨਜ਼ਰ ਵੀ ਦੋ ਪ੍ਰਕਾਰ ਦੀ ਹੈ, ਇੱਕ ਤੇ ਨਾਨਕ ਨਦਰੀ ਨਦਰ ਨਿਹਾਲ, ਇੱਕ ਨਦਰ ਉਹ ਪੱਠੀ ਜੇ ਕਰੈ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਦੋ ਪ੍ਰਕਾਰ ਦੀ ਨਜ਼ਰ ਹੈ। ਹੁਣ ਇਹੋ ਹੀ ਬੇਨਤੀ ਕਰਿਆ ਕਰੀਏ ਮਹਾਰਾਜ ਨੂੰ, ਸੱਚੇ ਪਾਤਸ਼ਾਹ ਸਾਡੇ ਤੇ ਚੰਗੀ ਨਜ਼ਰ ਕਰਕੇ ਮਹਾਰਾਜ ਆਪਣਾ ਨਾਮ ਜਪਾ ਲਓ, ਆਪਣਾ ਨਾਮ ਆਪ ਜਪਾ ਲਓ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ।